ਦਾਤਾ ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜ ਜਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਦੁਆਰੇ ਤੇ, ਹਿੰਦੂਆਂ ਦਾ ਬੇੜਾ ਪਾਰ ਲਾਇਆ ਤੂੰ ਤਾਰ ਕੇ। ਦੇਸ ਦੀ ਰਾਖੀ ਕੀਤੀ ਬੱਚਿਆਂ ਨੂੰ ਵਾਰ ਕੇ, ਸਾਡੇ ਲਈ ਲਾਲ ਵਾਰ ਤੇ। ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਮ ਜਿਹੇ ਫਕਰਾਂ ਵਾਲੇ ਸੰਕੇ ਨਿਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ। ਦੁਖੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ। ਛੋਟੀ ਵਿੱਚ ਉਮਰ ਦੇ ਜੰਗਾਂ ਹਾਣੀ ਬਣ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆ ਭੰਨੀਆਂ ਸੀ ਘੜੀਆਂ ਤੂੰ। ਗੱਲਾਂ ਵੀ ਚੋਜਾਂ ਭਰੀਆਂ ਕੀਤੀਆਂ ਬੜੀਆਂ ਤੂੰ। ਆਉਂਦੇ ਰਹੇ ਰਾਜੇ ਚੜ੍ਹ ਕੇ, ਜਾਂਦੇ ਰਹੇ ਹਾਰ ਕੇ, ਦੇਸ ਦੀ ਰਾਖੀ ਕੀਤੀ ਬੱਚਿਆਂ ਨੂੰ ਵਾਰ ਕੇ, ਸਾਡੇ ਲਈ ਲਾਲ ਵਾਰ ਤੇ। ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ। ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ, ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ। ਅੱਖਾਂ ਨਾਲ ਵੇਖ ਜਰੇ ਨਾ ਮਾੜੇ ਦੀ ਹਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਜੀ ਕਵੀਆਂ ਦੀ ਨਮਸਕਾਰ ਹੈ। ਪੰਡਤਾਂ ਦੇ ਭਰਮ ਨਿਵਾਰੇ, ਕਾਇਰਾਂ ਨੂੰ ਘੂਰਿਆ, ਸੋਧਣ ਦੀ ਕਰੀ ਤਿਆਰੀ ਵੈਰੀ ਖੰਗੂਰਿਆ। ਕਾਇਰ ਡਰਪੋਕ ਕੀਤੇ ਕਰਮਾਂ ਨੂੰ ਚੂਰਿਆ, ਦਿੱਤਾ ਸੀ ਜੀਵਨ ਪਹਿਲਾਂ ਜਿਉਂਦੇ ਨੂੰ ਮਾਰ ਕੇ। ਦੇਸ ਦੀ ਰਾਖੀ ਕੀਤੀ ਬੱਚਿਆਂ ਨੂੰ ਵਾਰ ਕੇ, ਸਾਡੇ ਲਈ ਲਾਲ ਵਾਰ ਤੇ। ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾ ਕੇ ਤੇ, ਪਾਤੀ ਵਿੱਚ ਸ਼ਕਤੀ ਪਿਉਂਦ ਬਾਣੀ ਦੀ ਲਾ ਕੇ ਤੇ। ਪਹਿਲਾਂ ਸਿਰ ਕੱਟ ਲਏ ਮਗਰੋਂ ਧੜ ਤੇ ਟਕਾ ਕੇ ਤੇ, ਲਾ ਕੇ ਇੱਕ ਤਾਰ ਪਲਾਤਾ ਹਰ ਇੱਕ ਪਰਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਜੀ ਕਵੀਆਂ ਦੀ ਨਮਸਕਾਰ ਹੈ।
ਮਾਰ ਨਗਾਰੇ ਸਿੰਘਾ ਘੋੜਿਆਂ ਤੇ ਚੜ੍ਹਦੇ ਰਹੇ, ਕਰਕੇ ਤਿਆਰੀ ਰਾਜੇ ਰਣ ਦੇ ਵਿੱਚ ਲੜਦੇ ਰਹੇ। ਰਾਜੇ ਕਈ ਭੀਮ ਚੰਦ ਜੇ ਸਾਨਾਂ ਵਿਖ ਸੜਦੇ ਰਹੇ, ਆਉਂਦੇ ਰਹੇ ਜਾਬਰ ਚੜ੍ਹ ਕੇ, ਜਾਂਦੇ ਰਹੇ ਹਾਰ ਕੇ। ਦੇਸ ਦੀ ਰਾਖੀ ਕੀਤੀ ਬੱਚਿਆਂ ਨੂੰ ਵਾਰ ਕੇ, ਸਾਡੇ ਲਈ ਲਾਲ ਵਾਰ ਤੇ। ਜਰੀਆਂ ਤਕਲੀਫਾਂ ਦਾਤਾ ਦੇਸ ਲਈ ਬੜੀਆਂ ਤੂੰ, ਲਾਈਆਂ ਚਮਕੌਰ ਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੂੰ, ਤੋੜੀਆਂ ਸੋਹਣੇ ਦੇਸ ਤੋਂ ਲਾਲਾਂ ਦੀਆਂ ਲੜੀਆਂ ਤੂੰ। ਰਣ ਦੇ ਵਿੱਚ ਬੱਚਿਆਂ ਦੀ ਹੱਸ ਦੇਤਾ ਕੁਰਬਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਜੀ ਕਵੀਆਂ ਦੀ ਨਮਸਕਾਰ ਹੈ। ਫਟਿਆ ਗਲ ਚੋਲਾ ਮਾਸੀ ਬਾੜੇ ਵਿੱਚ ਸੁੱਤੇ ਸੀ, ਰੋੜਾਂ ਦੀ ਸੇਜ ਵਿਛਾ ਲਈ ਪਾਲੇ ਦੀ ਰੁੱਤੇ ਸੀ। ਵਰ੍ਹਦੀਆਂ ਕਣੀਆਂ ਬਿਜਲੀ ਕੜਕਦੀ ਉੱਤੇ ਸੀ, ਇੱਥੋਂ ਤੁਰ ਪਹੁੰਚੇ ਅੱਗੇ ਕਸ਼ਟ ਸਹਾਰ ਕੇ। ਦੇਸ ਦੀ ਰਾਖੀ ਕੀਤੀ ਬੱਚਿਆਂ ਨੂੰ ਵਾਰ ਕੇ, ਸਾਡੇ ਲਈ ਲਾਲ ਵਾਰ ਤੇ। ਮਾਹੀ ਹਲਕਾਰੇ ਦੱਸਿਆ ਦਾਤੇ ਨੂੰ ਆ ਕੇ ਤੇ, ਨੀਹਾਂ ਵਿੱਚ ਸਾਹਿਬਜ਼ਾਦੇ ਆਪਾ ਚਿਣਵਾ ਕੇ ਤੇ। ਮਾਤਾ ਜੀ ਤੁਰ ਗਏ ਇੱਥੋਂ ਸ਼ੁਕਰ ਮਨਾ ਕੇ ਤੇ, ਤੁਰ ਪਏ ਚੁੱਕ ਗਜ਼ਨਵੀ ਖਾਂ ਪੰਥ ਦੇ ਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਜੀ ਕਵੀਆਂ ਦੀ ਨਮਸਕਾਰ ਹੈ। ਦਮਦਮੀ ਬੀੜ ਚ ਸਤਰਾਂ ਦਮਦਮੇ ਭਰੀਆਂ ਸੀ, ਰਹੇ ਸੀ 9 ਮਹੀਨੇ 9 ਦਿਨ ਪਰਖਾਂ ਕਈ ਕਰੀਆਂ ਸੀ। ਇੱਥੋਂ ਫਿਰ ਕਦਮਾਂ ਅੱਗੇ ਦੱਖਣ ਵੱਲ ਧਰੀਆਂ ਸੀ, ਵੈਰੀ ਨੂੰ ਸੋਧਣ ਬੰਦਾ ਤੋਰਿਆ ਸੰਘਾਰ ਕੇ। ਦੇਸ ਦੀ ਰਾਖੀ ਕੀਤੀ ਬੱਚਿਆਂ ਨੂੰ ਵਾਰ ਕੇ, ਸਾਡੇ ਲਈ ਲਾਲ ਵਾਰ ਤੇ। ਸਿਰ ਤੋਂ ਸਭ ਕਰਜ਼ਾ ਕੌਡੀ ਕੌਡੀ ਕਰ ਮੋੜਿਆ, ਦਿੱਤਾ ਜੇ ਹੀਰਾ ਕਿਸੇ ਨੇ ਨਦੀ ਵਿੱਚ ਰੋੜ੍ਹਿਆ। ਢਾਲਾਂ ਨਾਲ ਮੋਹਰਾਂ ਵੰਡੀਆਂ, ਲਾਲਚ ਮੋਹ ਤੋੜਿਆ। ਜੋਗੀ ਸਿਆਂ ਸਣ ਦੇ ਤੁਰ ਗਏ ਛੱਡ ਕੇ ਜਗ ਫਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਜੀ ਕਵੀਆਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਜੀ ਸ਼ਾਇਰਾਂ ਦੀ ਨਮਸਕਾਰ ਹੈ।